ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ, ਤੇ ਵਲੌਗ ਸ਼ਾਮ ਨੂੰ ਹੀ ਸ਼ੁਰੂ ਕਰ ਲਿਆ ਕਿਉਂਕਿ ਅਸੀਂ ਜਾਣਾ ਸੀਗਾ ਸ਼ਹਿਰ ਨੂੰ। Manvir ਦੇ ਵਾਸਤੇ ਯੂਨੀਵਰਸਿਟੀ ਪਾ ਕੇ ਜਾਣ ਨੂੰ ਦੋ ਪੈਂਟਾਂ ਹੈਗੀਆਂ, ਇੱਕ ਦੋ ਪੈਂਟਾਂ ਹੋਰ ਲਵਾਂਗੇ, ਤਾਂ ਕਰਕੇ ਮਤਲਬ ਅੱਜ ਟਾਈਮ ਨਾਲ ਆ ਗਿਆ ਸੀ। ਮੈਂ ਕਿਹਾ ਮਨੀ, ਆਪਾਂ ਸ਼ਹਿਰ ਜਾ ਕੇ ਤੇਰੇ ਕੱਪੜੇ ਲੈ ਆਈਏ, ਬਹੁਤ ਮੁਸ਼ਕਲ ਹੁੰਦੀ ਆ। ਸ਼ਰਟਸ ਤੇ ਇੱਕੋ ਕਿੰਨੀਆਂ ਆਈਆਂ, ਪਰ ਪੈਂਟਾਂ ਜਿਹੜੀਆਂ ਉਹ ਦੋ ਹੀ ਸੀਗੀਆਂ ਗਰਮੀ 'ਚ ਪਾਉਣ ਵਾਲੀਆਂ। ਹੁਣ ਦੋ ਕੇ ਮੀਂਹ ਮੂੰਹ ਪੈਣ ਨਾਲ ਕਿੰਨੀ ਹਰਿਆਲੀ ਹੋਈ ਆ। ਆ ਇੰਨਾ ਕੀ ਆ ਬੱਦਲ ਜਿਹਾ, ਆ ਇੰਨੀ ਕੁ ਬੱਦਲੀ ਜਿਹੀ ਆ ਜਿਹੜੀ ਇਹਦੇ ਨਾਲ ਇਦਾਂ ਲੱਗਦਾ ਛਾਂ ਛਾਂ ਜਿਹੀ ਲੱਗਦੀ ਆ ਕਿਤੇ ਕਿਤੇ। ਕਿੰਨੀ ਹਰਿਆਲੀ ਹੋ ਗਈ ਮੀਂਹ ਪੈਣ ਨਾਲ, ਹਨਾ? ਹਨਾ ਨਾਨੂ? ਚਲੋ ਜੀ, ਹੁਣ ਸ਼ਹਿਰ ਜਾ ਕੇ ਦੇਖਦੇ ਆ ਜੀ ਮੁੰਡਿਆਂ ਦੇ ਕੱਪੜੇ ਕਿੱਦਾਂ ਦੇ ਆ ਤੇ ਕੀ ਲੈਂਦਾ ਮਨੀ। ਵੀ ਬਹੁਤ ਸ਼ੌਂਕ ਹੈ ਇਹਦੇ ਕੱਪੜੇ ਜਿਹੜੇ ਪਾ ਕੇ ਜਾਂਦਾ, ਵੈਲ ਡਰੈਸਡ ਹੋਵੇ, ਸੋਹਣੇ ਹੋਣ। ਤੇ ਚਲੋ ਜੀ, ਮਿਲਦੇ ਆ ਆਪਾਂ ਸ਼ਹਿਰ ਜਾ ਕੇ। ਆ ਉਬੜ ਖਾਬੜ ਜੀ ਸੜਕ ਆ ਗਈ ਤਾਂ ਹਿਲਦਾ ਪਿਆ ਕੈਮਰਾ। ਇਹ ਜੀ ਆਪਾਂ ਪਹੁੰਚ ਗਏ ਆ, ਹੁਣ ਲੈਨੇ ਆ ਆਪਾਂ ਜੀਨਸ, ਮਤਲਬ ਪੈਂਟਸ।
ਰੇਟ ਦੇਖੋਗੇ?
ਉਹ ਜਿਹੜੇ ਚੀਨੋਜ਼ ਹੁੰਦੀਆਂ।
ਆਇਓ ਭਾਈ।
ਹਾਂਜੀ, ਸੇਮ ਇਹ ਪ੍ਰਾਈਸ ਸੇਮ ਹੀ ਆਏਗੀ।
ਹਜੇ ਗਰਮੀ ਆ, ਜੀਨਸ ਨਹੀਂ ਚਾਹੀਦੀਆਂ। ਇੱਕ ਹੋਰ ਸਟੱਫ ਨਹੀਂ ਹੁੰਦਾ?
ਇਹ ਕਾਟਨ ਹੈ ਜੀ।
ਪਲੇਨ ਜਿਹੜੀ ਹੁੰਦੀ ਇਦਾਂ ਚੈੱਕ ਨਹੀਂ ਹੈ, ਕਾਟਨ ਹੀ ਆ।
ਦੇਖ ਲਓ, 32 ਦਾ ਫਾਰਮਲ ਪੀਸ ਹੈ।
ਇਹ ਤਾਂ ਥੋੜੀ ਲੁੱਕ ਹੋ ਗਈ ਆਹ ਵਾਲੀ ਉਹਦੀ ਪਾਰਟੀ ਵੀਅਰ ਜੀ।
ਤੁਹਾਨੂੰ ਕਿੰਨਾ ਚਾਹੀਦੀ ਹੈ?
ਹਾਂ, ਉਹ ਦਿਖਾਉਂਦਾ ਆ। ਦੇਖ ਲਾ ਫਿਰ ਕਿਹੜੀ ਲੈਣੀ ਤੂੰ।
ਜੀਨਸ ਤੋਂ ਦਿਖਾਓ।
ਇਹਦੇ ਵਿੱਚ ਆ ਹੀ ਆ ਸਾਈਜ਼ ਨਾ 34।
ਕਾਲੇ ਉਹਦਾ ਉਹ ਆਇਆ ਕਿਹੜਾ ਬ੍ਰਾਂਡ ਚ ਦੇਖਣਾ?
ਹਾਂ,
32 ਸਾਈਜ਼ ਹੀ ਖੁੱਲਾ ਹਾਲੀ। ਸਾਈਜ਼ ਕਿਹੜਾ ਖੁੱਲਾ? 32।
ਇੱਕ ਲਾਈਟ ਜਿਹਾ ਕਲਰ ਹੁੰਦਾ ਨਾ ਜੀਨਸ ਦੇ ਵਿੱਚ।
ਇਸ ਤੋਂ ਜ਼ਿਆਦਾ ਲਾਈਟ ਨਹੀਂ ਮਿਲੇਗਾ ਜੀ।
ਇਹ ਸਟ੍ਰੈਚੇਬਲ ਹੈ, ਇਹ ਨਹੀਂ ਚਾਹੀਦੀ। ਕਲਰ ਆ।
ਉਹ ਵੀ 32 ਹੀ ਹੈ।
ਹਾਂ, ਉਹ ਸਟ੍ਰੈਚੇਬਲ ਆ ਨਾ, ਉਹ ਨਹੀਂ ਲੈਣੀ, ਸਕਿਨ ਫਿਟ ਜਿਹੀ ਆ ਜਿਹੜੀ।
ਬਸ ਪਾਕਿਸਤਾਨੀ ਹੈ ਜੀ।
ਹਾਂ, ਸਹੀ ਹੈ ਇਹ ਵਾਲੀਆਂ, ਹਨਾ?
ਹੂੰ।
ਤੈਨੂੰ ਕਿਹੜੀ ਪਸੰਦ ਹੈ?
ਦੇਖ ਲਓ।
ਹੂੰ, ਵਧੀਆ ਲੱਗੀ ਹੈ।
ਹੂੰ।
ਉਹ ਬਾਜ਼ੂ ਤੇ ਨੀਚੇ ਮਿਲੂਗਾ।
ਨੀਚੇ।
ਆਹ ਵਾਲੇ ਬਹੁਤ ਸਾਰੇ ਕਲਰ।
ਇੱਕ ਖੋਲ ਕੇ ਦਿਖਾ ਦੋ।
ਹਾਂਜੀ।
ਕਲਰ ਇਹੀ ਹੈ ਇਹਨਾਂ ਵਿੱਚ?
ਕਲਰ ਇਹ ਹੈ। ਇਹਦਾ ਜਿਹੜਾ ਫੈਬਰਿਕ ਹੈ ਨਾ, ਕਾਟਨ ਹੈ। ਇਹਦਾ ਜਿਹੜਾ ਫੈਬਰਿਕ ਅਲੱਗ ਹੈ ਤੇ
ਹੂੰ ਇਹ ਸਟ੍ਰੈਚੇਬਲ ਜਿਹਾ ਲੱਗਦਾ ਨਾ ਥੋੜ੍ਹਾ।
ਇਹ ਸਟ੍ਰੈਚੇਬਲ, ਹਾਂਜੀ।
ਕਿਹੜੀ ਸਹੀ ਨਾਨੂ Manvir?
ਦੇਖ ਲਓ।
ਆ ਬਲੂ ਵੀ ਦਿਖਾ।
ਹਾਂ।
ਆ ਸੇਮ ਹੀ ਹੋ ਜਾਣੀ, ਜੀਨਸ ਇਦਾਂ ਦੀ ਆ। ਐਂ ਲੌਂਗ ਲੈਣੀ ਆ?
ਲੌਂਗ ਲੈਣੀ।
ਲੌਂਗ ਦੇ ਦਿਓ।
ਆਹ ਵੀ ਵਾਲੀ ਐਡੀਡਾਸ ਵਾਲੀ ਇਸ ਤਰ੍ਹਾਂ ਹੀ ਹੈ।
ਬਲੈਕ ਤੇ ਅੱਗੇ ਹੀ ਸਾਰੀਆਂ ਕਰ ਲਾ, ਬਲੈਕ ਐਂਡ ਵਾਈਟ ਹਨਾ।
ਹੂੰ।
ਕੀ ਰੇਟ ਹੈ ਇਹਦਾ?
ਇਹ ਹੈਗੀ 200 ਦੀ, 200 ਦੀ ਪੈਂਟ।
200 ਦੀ ਪਊਗੀ। ਠੀਕ ਹੈ, ਦੋ ਲੈ ਲੈਣੇ ਨਾ।
ਤਿੰਨ ਕੁ ਲੈ ਲਓ। ਓਕੇ।
ਬਲੈਕ ਹੀ ਲੈਣੀ?
ਦੋ ਕਰ ਦਿਓ।
ਇੱਕ ਵਾਈਟ ਕਰ ਦਿਓ।
ਹਾਂ।
150 ਜੀ।
ਨਹੀਂ ਨਹੀਂ, ਆਹ ਹੀ ਦੇ ਦਿਓ, ਕੋਈ ਨਾ।
ਆਹ ਲੈ ਲੈਂਦੇ।
ਇਹ ਕਰ ਦਿਓ ਦੋਨੇ। ਇੱਕੋ ਦੇ ਦਿਓ, ਉਹ ਧੁੱਪ ਤੋਂ ਜਿਹੜੀਆਂ ਹੁੰਦੀਆਂ ਨਾ, ਆਰਮਸ ਜਿਹੜੀਆਂ।
ਆਰਮਸ ਅੱਗੇ ਤੋਂ। ਸ਼ਰਟ ਕਹਿੰਦੇ ਨਹੀਂ, ਮੀਡੀਅਮ ਮੰਗਦੇ ਆ, ਮੀਡੀਅਮ ਦੇ ਸਾਈਜ਼ ਤਾਂ ਸਹੀ ਹੈ।
ਯਾਨੀ ਕਿ
ਬਹੁਤ ਸ਼ਾਰਟ ਆ ਸਾਈਜ਼ ਇਹ ਤਾਂ, ਸ਼ਾਰਟ ਵਿੱਚ ਆ।
ਹਾਂਜੀ।
ਦੇ ਦਿਓ ਦੀ ਆਰਮਸ।
ਪਲੇਨ ਦਾ।
ਨਹੀਂ ਨਹੀਂ, ਪਲੇਨ ਨਹੀਂ ਲੈਣੀ, ਚੈੱਕ ਹੀ ਮੈਂ ਤਾਂ ਹੀ ਪਹਿਲਾਂ ਕਿਹਾ ਵੀ ਚੈੱਕ 'ਚ।
ਪ੍ਰਿੰਟਡ।
ਇੱਕ ਹੈਂਕੀ ਦੇ ਦਿਓ ਅੰਕਲ, ਵਾਈਟ।
ਜੈਂਟਸ।
ਵਾਈਟ, ਹਾਂਜੀ, ਜੈਂਟਸ। ਕੀ ਪ੍ਰਾਈਸ ਹੈ ਇਹਨਾਂ ਦੀ?
50।
ਇਹ 50, ਇਹ ਵਾਲਾ
ਇੱਕ ਰੇਟ ਦੇ।
ਆਹ ਕਰ ਦਿਓ। ਨਹੀਂ, ਆਹ ਸਹੀ ਇਹਨਾਂ ਨੂੰ, ਆਹ ਬੜਾ ਸੌਫਟ ਜਿਹਾ ਵਾ।
ਆਹ ਸਹੀ ਹੈ।
ਇੱਕ ਇਹ ਕਰ ਦਿਓ, ਇੱਕ ਇਹ ਕਰ ਦਿਓ। ਚਲੋ, ਇੱਕ ਤੇਰੀ ਪਸੰਦ ਦਾ ਹੋ ਗਿਆ, ਇੱਕ ਮੇਰੀ ਦਾ। ਹੋਰ ਕਿੰਨੀ ਪ੍ਰਾਈਸ ਵਾਲੇ ਆ?
ਇਹਦਾ ਜ਼ਿਆਦਾ ਆ।
ਹਾਂ, ਲੋਅਰ ਇਕੱਲੇ ਵੀ ਮਿਲ ਜਾਂਦੇ ਆ?
945, 890।
ਮੈਂ ਕਿਹਾ ਲੇਡੀਜ਼ ਲੋਅਰ ਇਕੱਲੇ ਵੀ ਮਿਲ ਜਾਂਦੇ?
ਹਾਂਜੀ।
ਦਿਖਾਇਓ ਇੱਕ ਅੱਧਾ ਕਿਹੜਾ, ਫਿਰ ਮੈਂ ਟੀ-ਸ਼ਰਟ ਨਾਲ ਦੇਖ ਲੈਂਦੀ ਹਾਂ।
ਇਹ ਵੀ ਲੋਅਰ।
ਹਾਂ, ਸਹੀ ਹੈ, ਦਾ ਮੀਡੀਅਮ ਸਾਈਜ਼। ਇਹਦੇ ਨਾਲ ਹੀ ਦਿਖਾ ਦਿਓ ਟੀ-ਸ਼ਰਟ ਕੋਈ।
ਕਲਰ ਹੀ।
ਕਲਰ ਸਹੀ ਆ, ਮੈਚਿੰਗ ਕਰਦੀ ਥੋੜੀ ਦਿਖਾ ਦਿਓ ਕੋਈ। ਉਹ ਇੱਕੋ ਜਿਹੜੀਆਂ ਟੀ-ਸ਼ਰਟ ਉਹਦੇ ਵਿੱਚ ਤਿੰਨ ਤਿੰਨ ਦੇ ਪੈਕ ਆ ਨਾ ਜਿਹੜੇ, ਹਾਂ, ਉਹ ਦਿਖਾ ਦਿਓ।
ਉਹਦੇ ਤੇ।
ਆ ਵੀ ਕਲਰ
ਇਹ ਵੀ ਸਹੀ ਹੈ, ਦਾ ਨਿਓਨ ਕਲਰ ਵੀ ਨਾ।
ਵੈਸੇ ਆ ਵੀ ਸੋਹਣਾ ਲੱਗਣਾ।
ਆ ਵੀ ਸਹੀ ਹੈ ਨਾ।
ਇਹ ਵੀ ਸੋਹਣਾ ਲੱਗਣਾ ਆ, ਜ਼ਿਆਦਾ ਥੋੜਾ ਸਹੀ ਲੱਗਣਾ ਕਿਉਂਕਿ ਇਹਦੇ 'ਚ ਲਾਈਟ ਪੀਚ ਜਿਹਾ ਹੈਗਾ।
ਇਹ ਜ਼ਿਆਦਾ ਲੱਗਣਾ ਫਰੋਜ਼ੀ ਨਾ। ਹੂੰ
ਆ ਦੇਖੋ, ਸੈੱਟ ਜਿਹਾ ਬਣਦਾ ਵਾ।
ਹੂੰ
ਇਹ ਕਰਨੀ, ਬਾਕੀ ਤੁਸੀਂ ਆਪਣੀ ਚੋਇਸ ਦੇ ਲਓ।
ਆ ਵੀ ਦੇਖ ਲਓ। ਇਹ ਛੋਟੇ ਛੋਟੇ ਸ਼ੂਜ਼। ਮਨੀ ਜਦੋਂ ਛੋਟਾ ਜਿਹਾ ਹੁੰਦਾ ਸੀ, ਮੈਂ ਬਹੁਤ ਲੈਂਦੀ ਹੁੰਦੀ ਸੀ ਇਦਾਂ ਦੇ ਸ਼ੂਜ਼। ਜਦੋਂ ਤੂੰ ਤੁਰਨ ਨਹੀਂ ਲੱਗਾ ਸੀ ਨਾ ਅਜੇ, ਮੈਂ ਤਕਰੀਬਨ ਇੱਥੇ ਲੈ ਕੇ ਜਾਂਦੀ ਹੁੰਦੀ ਸੀਗੀ। ਜ਼ਿਆਦਾ ਮੈਂ ਕੱਪੜੇ ਤੇਰੇ ਟੌਮ ਐਂਡ ਜੈਰੀ ਵਾਲੇ ਲੈਂਦੀ ਹੁੰਦੀ ਸੀ। ਬ੍ਰਾਂਡ ਆਉਂਦਾ ਹੁੰਦਾ ਸੀ ਟੌਮ ਐਂਡ ਜੈਰੀ। ਗਾਂਹ ਸਰਦੀਆਂ ਵਾਲੇ ਸ਼ੂਜ਼ ਬੱਚਿਆਂ ਦੇ। ਰੱਖੜੀਆਂ ਹੀ ਰੱਖੜੀਆਂ ਆਈਆਂ ਹੋਈਆਂ। ਉਹ ਤਾਂ ਨਾ ਹੋਗੇ ਸੁੰਡੀ ਵਾਲੇ?
ਸੁੰਡੀ ਵਾਲੇ ਨਹੀਂ।
ਲੱਗਦੇ ਤਾਂ ਹੈ ਜਿਹੜੇ ਪੱਕੇ ਜ਼ਿਆਦੇ ਆ।
ਹਾਂਜੀ।
ਚਾਟ ਬਣਾਉਣੀ ਚਾਹੀਦੇ ਵੀ ਥੋੜੇ ਪੱਕੇ ਹੀ ਆ।
ਛੱਡ ਬਣਾਉਣੀ।
ਹਾਂ, ਇੱਕ ਕੱਟ ਕੇ ਦਿਖਾ ਦੇ ਮੈਨੂੰ। ਇਹ ਆ ਸੁੰਡੀਆਂ ਨਾ ਨਾ ਭਰੇ ਹੋਣ ਘਰ ਜਾ ਕੇ ਦੇਖ। ਇਹ ਅੱਧਾ ਕਿਤੇ ਪਾ ਦਿਓ, ਕਿਲੋ ਹੀ ਕਰ ਦਿਓ। ਗੱਡੀ ਕਿੰਨੀ ਗੰਦੀ ਸਾਡੀ। ਹੁਣ ਸੰਡੇ ਨੂੰ ਮਨੀ ਇਹਦੀ ਵਾਸ਼ ਕਰਾਊਗਾ ਇਹਨੂੰ ਗੱਡੀ ਨੂੰ। ਬਹੁਤ ਜ਼ਿਆਦਾ ਗੰਦੀ ਆ। ਗਰਮੀ ਘੱਟ ਹੁੰਦੀ ਨਾ ਸਵੇਰ ਨੂੰ, ਦੁਪਹਿਰ ਨੂੰ ਆਈਏ ਬਹੁਤ ਹੁੰਦੀ ਆ। ਆਹ ਦੇਖ ਲਾ, ਨਿਆਣੇ ਪੜ੍ਹਦੇ ਵੀ ਨਹੀਂ ਵਿਚਾਰੇ। ਤੇ ਮਨੀ ਨੂੰ ਲੈ ਦਿੱਤਾ ਜੀ ਆਪਾਂ ਇਹਦਾ ਸਮਾਨ ਜ਼ਰੂਰੀ ਜਿਹੜਾ ਚਾਹੀਦਾ ਯੂਨੀਵਰਸਿਟੀ ਜਾਣ ਨੂੰ। ਮਨੀ, ਪਾਣੀ ਵਾਲੀ ਬੋਤਲ ਨਹੀਂ ਸੀ ਲੈਣੀ?
ਹੋਰ।
ਨਹੀਂ ਨਹੀਂ, ਤੂੰ ਪਾਣੀ ਵਾਲੀ ਬੋਤਲ ਨਹੀਂ ਲੈਣੀ?
ਨਹੀਂ।
ਲੈ ਲੈ, ਫਿਰ ਹੋ ਗਿਆ। ਇੱਕ ਟਿਫਨ ਲੈ ਲੈ ਹੈ। ਤੇ ਹੁਣ ਆਪਾਂ ਲੈ ਲਈਏ ਜੀ ਥੋੜੀ ਜਿਹੀ ਮਨੀ ਦੀ ਦਾਦੀ ਨੇ ਗਰੋਸਰੀ ਲਿਖਾਈ ਆ ਉਹ, ਤਾਂ ਫਿਰ ਚੱਲਦੇ ਆ ਆਪਾਂ ਘਰ। ਮੈਂ ਬੰਦਿਆਂ ਵਾਲਾ ਪਰਸ ਫੜ ਕੇ ਚੱਲ ਜਾਂਦੀ ਆ, ਆਪਦਾ ਲੈ ਕੇ ਨਹੀਂ ਆਉਂਦੀ। ਫਿਰ ਉਹਨਾਂ ਨੂੰ ਇਦਾਂ ਲੱਗਦਾ ਜਿੱਦਾਂ ਘਰ ਵਾਲੇ ਕੋਲੋਂ ਪਰਸ ਖੋ ਕੇ ਲੈ ਕੇ ਆਈ ਹੋਣੀ। ਅੱਧਾ ਲੈ ਜਾਂ, ਟੁੱਟੇ ਪੈਸੇ ਦੀ ਨੀ ਲੋੜ।
ਟੁੱਟੇ ਹੋਊਗੇ ਤਾਂ ਹੀ ਆ।
ਚਲੋ ਜੀ, ਤਾਂ ਹੁਣ ਲੈ ਲਈਏ ਆਪਾਂ ਗਰੋਸਰੀ। ਸਾਡਾ ਇੱਕ ਹੀ ਪੱਕਾ ਗਰੋਸਰੀ ਸਟੋਰ ਆ, ਇੱਥੋਂ ਹੀ ਗਰੋਸਰੀ ਲਈਦੀ। 5 ਕਿਲੋ ਕਰ ਦਿਓ।
ਉਹ ਡੰਡਾ ਕਿੱਥੇ ਦੂਜਾ?
ਡਾਲਡੇ ਘਿਓ ਦਾ ਇੱਕ ਪੈਕ ਦੇ ਦਿਓ।
ਹੋਰ?
ਪਾਈਆ ਹਲਦੀ
ਪਿੱਛੇ ਰੱਖੀ ਜੇ ਪਾ ਕੇ।
ਇੱਕ ਲੈ ਲਈਏ, ਡਾਲਡੇ ਘਿਓ ਦਾ ਪੈਕ। ਹਲਦੀ ਦੇ ਦਿਓ ਪਾਈਆ। ਸਰੋਂ ਦਾ ਤੇਲ 2 ਲੀਟਰ,
ਉਧਰ ਉਧਰ।
2 ਲੀਟਰ ਵਾਲੀ ਦੇ ਦਿਓ। ਤੇ ਹੁਣ ਲੈ ਲਈਏ ਆਪਾਂ ਪਗੀ ਦੀ ਪੈਡੀਗਰੀ, ਥੋੜੇ ਪੈਕੇਟ ਲੈ ਜਾਈਏ, ਫਿਰ ਜ਼ਿਆਦਾ ਲੈ ਕੇ ਜਾਵਾਂਗੇ। ਆ ਭਾਜੀ ਨੇ ਇੱਥੇ ਕੁੱਤਾ ਮੈਡੀਕਲ ਸਟੋਰ ਤੇ ਕਿੰਨਾ ਚਿੱਟਾ। ਲੈ ਲਈਏ ਪੱਗੂ ਸਾਡੇ ਲਈ ਚੀਜੀ, ਉਹਨੇ ਤੜਫਣਾ ਮੇਰੇ ਲਈ ਕੀ ਲੈ ਕੇ ਆਏ।
ਇਹ ਪੱਪੀ ਲੈਣੀ ਡਾਲ?
ਅਡਲਟ। ਫਿਰ ਹੁਣ ਕਿਸੇ ਦਿਨ ਨਾ ਪੂਰਾ ਉਹ ਲੈ ਕੇ ਜਾਊਂਗੀ ਪੇਟੀ। ਆ ਸੁੱਤਾ ਹੀ ਰਹਿੰਦਾ ਇੱਥੇ। ਇੱਥੇ ਹੈ ਨਾ ਉਹ ਠੰਡਾ ਨਾ, ਤਾਂ ਕਰਕੇ ਇੱਥੇ ਹੀ ਪਿਆ ਰਹਿੰਦਾ ਹੈ। ਤੇ ਇਹ ਮੈਂ ਲੈ ਲਈ ਜੀ ਆਪਣੀ ਪਗੀ ਵਾਸਤੇ ਪੈਡੀਗਰੀ। ਲੋ ਜੀ, ਇਹ ਮੈਂ ਪੱਗੂ ਆਪਣੇ ਦੀ ਲੈ ਆਈ ਪੈਡੀਗਰੀ। 1200 ਦਾ ਕਿ ਕਿੰਨੇ ਦਾ ਉਹਦਾ ਪੂਰਾ ਆਉਂਦਾ। ਹੁਣ ਕਿਸੇ ਹੋਰ ਦਿਨ ਲੈ ਕੇ ਜਾਊਂਗੀ ਪੂਰੀ ਪੇਟੀ ਇਹਦੀ ਪੈਡੀਗਰੀ ਦੀ।
ਇਹ ਬਿੱਲੀਆਂ ਦੀ ਚੀਜ਼
ਆ ਪਗੀ ਲਈ ਮੈਂ ਚਾਕਲੇਟ ਲੈ ਕੇ ਆਈ, ਕ੍ਰੈਬ ਐਂਡ ਚਿਕਨ।
ਹੈਗੀ ਤਾਂ ਬਿੱਲੀਆਂ ਦੀ ਹੈ।
ਨਹੀਂ, ਉਹ ਕਹਿੰਦਾ ਕੁੱਤੇ ਵੀ ਖਾ ਲੈਂਦੇ ਆ। ਆਹ ਲੈ ਕੇ ਆਈ ਮੈਂ ਪਗੀ ਵਾਸਤੇ ਚਾਕਲੇਟ। ਦੇਖਦੇ ਆ, ਪਹਿਲੀ ਵਾਰੀ ਲੈ ਕੇ ਆਏ ਆ, ਹੋਰ ਤਾਂ ਕਈ ਕੁਛ ਏਦਾਂ ਲੈ ਕੇ ਆਉਂਦੇ ਰਹੀਦਾ। ਆਹ ਵਾਲੀ।
ਹੁਣ ਘਰ ਜਾਣਾ।
ਹੋਰ ਘਰੇ ਚੱਲੀਏ, ਹੋਰ ਆਪਾਂ ਹੁਣ ਕਿੱਥੇ ਜਾਣਾ? ਜਿਮ। ਇਹ ਪਗੀ ਲਈ ਲੈ ਕੇ ਆਈ ਜੀ ਮੈਂ ਅਡਲਟ ਵਾਲੀ ਪੈਡੀਗਰੀ, ਇਹ ਬਹੁਤ ਖੁਸ਼ ਹੋ ਕੇ ਖਾਂਦੀ ਉਹ। ਤੇ ਹੁਣ ਚੱਲ ਧੋ ਕੀ ਬਣ ਗਿਆ ਮੇਰਾ। ਹੁਣ ਜਾਂਦੇ ਆ ਜੀ ਘਰੇ। ਸਬਜ਼ੀ ਮੈਂ ਤਾਂ ਹੀ ਬਣਾਈ ਸੀ, ਮੈਨੂੰ ਪਤਾ ਸੀ ਇੱਧਰ ਉੱਧਰ ਗੇੜੇ ਲਾ ਕੇ ਥੱਕ ਜਾਣਾ ਤੇ ਸਬਜ਼ੀ ਨਹੀਂ ਬਾਅਦ ਵਿੱਚ ਬਣਾਉਣ ਨੂੰ ਮਨ ਕਰਨਾ, ਇਸ ਕਰਕੇ ਮੈਂ ਸਬਜ਼ੀ ਬਣਾ ਕੇ ਆਈ ਸੀ। ਚਲੋ ਜੀ, ਹੁਣ ਅਸੀਂ ਘਰ ਚੱਲਦੇ ਹਾਂ। ਘਰ ਜਾ ਕੇ ਤੁਹਾਨੂੰ ਦਿਖਾਉਂਦੇ Manvir ਲਈ ਕੀ shopping ਕੀਤੀ। ਤੇ ਹੁਣ ਆ ਗਏ ਜੀ ਆਪਾਂ ਗਊਸ਼ਾਲਾ, ਤੇ ਇਹ ਸਾਡੀ ਰੂਟੀਨ ਆ, ਜਦੋਂ ਵੀ ਅਸੀਂ ਆਈਏ ਅਸੀਂ ਗਾਵਾਂ ਨੂੰ ਪੱਠੇ ਜ਼ਰੂਰ ਪਾ ਕੇ ਜਾਈਦੇ। ਤੇ ਹੁਣ ਪਾ ਲਈਏ ਆਪਾਂ ਦੋ।
ਕਿਸੇ ਟਾਈਮ ਸਾਡੇ ਆਪਣੇ ਵੀ ਪਸ਼ੂ ਹੁੰਦੇ ਸੀਗੇ। ਮੈਂ ਮਨੀ ਕੋਲੋਂ ਇਦਾਂ ਦਾ ਜ਼ਰੂਰ ਕੰਮ ਜਿਹੜੇ ਕਰਾਉਣੀ ਰਹਿੰਦੀ ਹੁੰਦੀ ਆ, ਦਾਨ ਪੁੰਨ ਵਾਲੇ। ਸਿਆਣਾ ਤੇ ਸਮਝਦਾਰ ਬਣ ਕੇ ਰਵੇ ਇਹੋ। ਦੇਖ ਲਾ ਮਨੀ, ਸਾਰੀਆਂ ਗਾਵਾਂ ਬਰਾਊਨ ਕਲਰ ਆ ਨਾ, ਐਨ ਗਾਉਂ ਪਾਈ। ਇੱਕ ਤੇ ਉਹ ਸਿੰਗ ਕਿੱਡੇ ਕਿੱਡੇ ਵੱਡੇ ਆ। ਇਸ ਵੇਲੇ ਧਾਰਾਂ ਧੂਰਾਂ ਕੱਢਦੇ ਹੋਣੇ ਨਾ, ਤਾਂ ਸਾਰੀਆਂ ਇੱਥੇ ਕੀਤੀਆਂ। ਚਲੋ ਜੀ, ਆ ਜਾਓ ਸ਼ੇਰ ਸਿੰਘ। ਚਲੋ ਜੀ, ਤੇ ਹੁਣ ਜਾਂਦੇ ਆਪਾਂ ਘਰ। ਪਹਿਲਾਂ ਵੀ ਕਹਿਤਾ ਘਰ ਜਾਂਦੇ ਆ, ਫਿਰ ਦੁਬਾਰਾ ਕਹਿਤਾ ਘਰ ਜਾਂਦੇ, ਫਿਰ ਇੱਥੇ ਆ ਕੇ ਚੇਤਾ ਆਇਆ ਸੀ ਵੀ ਉਹ ਗਾਵਾਂ ਨੂੰ ਪੱਠੇ ਪਾ ਦਈਏ, ਤਾਂ ਫਿਰ ਗੱਡੀ ਇੱਧਰ ਨੂੰ ਮੋੜ ਲਈ। ਦੇਖ ਲਾ ਕਿੰਨੀਆਂ ਲੇਡੀਜ਼ ਇਕੱਠੀਆਂ ਹੋ ਕੇ ਗੱਲਾਂ ਕਰਨ ਡਈਆਂ।
ਨਹੀਂ ਨਹੀਂ, ਘਰ ਬਣਿਆ ਤਾਂ।
ਮਤਲਬ ਕਿ ਆ ਇੰਨੀ ਚੀਜ਼ ਆ, ਨਵਾਂ ਬਣਿਆ ਆਹ ਵਾਲਾ ਪੋਰਸ਼ਨ ਹੈ ਨਾ, ਘਰ ਹੀ ਘਰ ਆ ਕਿਸੇ ਦਾ ਨਾ, ਤੋ ਰੋਡ ਜਿਹੜੀ ਉਹ ਵਧੀਆ ਬਣਾਤੀ ਇੱਥੇ। ਚਲੋ ਜੀ, ਚੱਲੀਏ ਹੁਣ। ਆਹ ਏਰੀਆ ਬਹੁਤ ਵਧੀਆ ਲੱਗਦਾ ਐ ਨਾ, ਗ੍ਰੀਨਰੀ ਗ੍ਰੀਨਰੀ ਹੈ ਨਾ ਮਨੀ। ਕਾਸ਼ ਇੱਥੇ ਕਿਤੇ ਨਾ ਜਗ੍ਹਾ ਮਿਲੀ ਹੋਵੇ, ਘਰ ਬਣਾਇਆ ਹੋਇਆ, ਫਾਰਮ ਬਣਾਇਆ ਹੋਵੇ, ਇੰਨੀ ਜਗ੍ਹਾ ਹੋਣੀ ਚਾਹੀਦੀ ਆ। ਫੇਰ ਦੇਖ ਕਿੰਨਾ ਨਜ਼ਾਰਾ ਵਧੀਆ ਹੈ ਨਾ, ਖੁੱਲੀ ਹਵਾ ਵਾਲੀ ਜਗ੍ਹਾ ਤੇ ਰਹਿਣ ਦਾ। ਮੋਟੂ ਦੀ ਕਾਲ ਆ ਗਈ। ਤੇ ਹੁਣ ਆ ਗਏ ਜੀ ਅਸੀਂ ਘਰੇ, ਤੇ ਹੁਣ ਕਰਦੇ ਅਸੀਂ ਆਪਣੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ। ਪੱਗੂ ਆਪਣੀ ਚੀਜ਼ੀ ਉਡੀਕਦੀ ਵੀ ਮੇਰੇ ਲਈ ਕੀ ਲੈ ਕੇ ਆਏ ਆ। ਪੱਗੂ, ਤੇਰੇ ਲਈ ਮੈਂ ਚਾਕਲੇਟ ਲੈ ਕੇ ਆਈ ਆ, ਨਾਲੇ ਲੈ ਕੇ ਆਈ ਆ ਪੈਡੀਗਰੀ। ਚਾਕਲੇਟ ਖਾਣੀ? ਖਾਣੀ? ਚੱਲ ਤੈਨੂੰ ਚਾਕਲੇਟ ਦਿੰਨੀ ਆ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।